ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਾਣਕਾਰੀ ਵੀ ਹੈ ਤੇ ਇੱਕ ਬੜੀ ਪ੍ਰੇਰਨਾ ਦੀ ਸਰੋਤ ਇੱਕ ਇੱਕ ਕਹਾਣੀ ਵੀ ਹੈ। ਇਸ ਵੇਲੇ ਜ਼ਿਲ੍ਹਾ sri muktsar sahib ਦੇ ਮੇਨ ਬਾਜ਼ਾਰ ਦੇ ਵਿੱਚ ਖੜਾ ਹੋਇਆ। ਆਹ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਗਾਂਧੀ ਬਾਜ਼ਾਰ ਨੂੰ ਜਾਂਦਾ ਬਾਜ਼ਾਰ ਹੈ। ਇਹ ਮੁਕਤਸਰ ਦਾ ਮੇਨ ਬਾਜ਼ਾਰ ਹੈ। ਇਧਰਲੇ ਪਾਸੇ ਜੇ ਦੇਖੀਏ ਤਾਂ ਆਪਾਂ ਰੈੱਡ ਕਰਾਸ ਹੈ। ਰੈੱਡ ਕਰਾਸ ਤੋਂ ਜਦੋਂ ਆਪਾਂ ਇਧਰਲੇ ਪਾਸੇ ਮਿਲਦੇ, ਇਧਰਲੇ ਪਾਸੇ ਬਾਜ਼ਾਰ ਨੂੰ ਜਾਂਦੇ ਆ ਨਾ, ਤਾਂ ਆਹ ਜਿਹੜੀ ਗਲੀ ਦੇ ਵਿੱਚ ਮੈਂ ਖੜਾ, ਇਸ ਗਲੀ ਦੇ ਵਿੱਚ ਇੱਕ ਨੌਜਵਾਨ ਕੁੜੀ ਜਿਹੜੀ ਕੰਮ ਕਰਦੀ ਹੈ ਸਿਲਾਈ ਦਾ, ਆਪਾਂ ਉਹਨੂੰ ਮਿਲਣਾ ਹੈ ਵੀ ਉਹਨੇ ਸਿਲਾਈ ਦਾ ਕੰਮ ਕਿਵੇਂ ਤੋਰਿਆ। ਤੁਹਾਨੂੰ ਪਤਾ ਲੱਗ ਜੂ ਵੀ ਵਾਕਈ ਯਾਰ ਵੀ ਜਿਹਨੇ ਕੰਮ ਕਰਨਾ ਨਾ, ਕਹਿੰਦੇ ਵੀ ਜਿਹਨੂੰ ਕੰਮ ਕਰਨ ਦਾ ਤਰੀਕਾ ਹੈ, ਉਹਦਾ ਇੱਥੇ ਹੀ ਅਮਰੀਕਾ ਹੈ। ਕਿਵੇਂ ਹੈ, ਐਂ ਪਤਾ ਲੱਗ ਜੂ ਤੁਹਾਨੂੰ। ਕਿਉਂ? ਕਿਉਂਕਿ ਵੱਡੀਆਂ ਵੱਡੀਆਂ ਦੁਕਾਨਾਂ ਦੀ ਲੋੜ ਨਹੀਂ, ਜਿਹਨੇ ਕੰਮ ਕਰਨਾ ਉਹਨੇ ਛੋਟੇ ਜਿਹੇ ਅੱਡੇ ਤੇ ਹੀ ਕੰਮ ਕਰ ਲੈਣਾ। ਆਓ ਤੁਸੀਂ ਆਪ ਖੁਦ ਮਹਿਸੂਸ ਕਰੋਗੇ ਵੀ ਯਾਰ ਕੁੜੀ ਬਹੁਤ ਵਧੀਆ ਕੰਮ ਕਰ ਰਹੀ ਹੈ। ਤਾਂ ਆਪਾਂ ਗੱਲਬਾਤ ਕਰਨ ਪਹੁੰਚੇ ਹੋਏ ਆ ਇਸ ਵੇਲੇ। ਅਹ ਮੀਨੂ ਇਹਨਾਂ ਦਾ ਨਾਂ, ਤੇ ਇਹ ਇਸ ਵੇਲੇ ਇੱਥੇ ਆਪਣੇ ਅੱਡੇ ਤੇ ਕੰਮ ਕਰ ਰਹੇ ਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਅਹ ਕਦੋਂ ਤੋਂ ਇਹਨਾਂ ਨੇ ਕੰਮ ਇਹ ਸ਼ੁਰੂ ਕੀਤਾ ਸੀ। ਤਾਂ ਮੈਨੂੰ ਅਹ ਤੁਹਾਡਾ ਚੈਨਲ Punjab Aala Podcast ਤੇ ਮੈਂ ਸਵਾਗਤ ਕਰਦਾ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਮੈਨੂੰ ਇੰਨੇ ਲਾਇਕ ਸਮਝਿਆ।
ਨਹੀਂ, ਤੁਸੀਂ ਲਾਇਕ ਹੋ, ਤੇ ਜੇ ਤੁਸੀਂ ਲਾਇਕ ਹੋ ਤਾਂ ਮੈਨੂੰ ਲੱਗਦਾ ਵੀ ਇੰਨੇ ਰੰਗ ਭਰੇ ਬਾਜ਼ਾਰ ਦੇ ਵਿੱਚ ਤੁਸੀਂ ਖੁੱਲੇ ਆਮ ਸ਼ਰੇਆਮ ਅੱਡਾ ਲਾ ਕੇ ਤੇ ਵਧੀਆ mehnat ਦੀ ਕਮਾਈ ਕਰ ਰਹੇ ਹੋ। ਤੇ ਆਹ ਬਾਜ਼ਾਰ ਇੰਨਾ ਭਰਿਆ ਹੋਇਆ, ਵੱਡੀਆਂ ਵੱਡੀਆਂ ਦੁਕਾਨਾਂ, ਵੱਡੇ ਵੱਡੇ ਟੇਲਰ ਬੈਠੇ ਇੱਥੇ, ਤੇ ਤੁਹਾਨੂੰ ਮਤਲਬ ਸ਼ਰਮ ਜੀ ਮਹਿਸੂਸ ਨਹੀਂ ਹੁੰਦੀ ਵੀ ਤੁਸੀਂ ਆਹ ਅੱਡੇ ਤੋਂ ਇਸ ਅੱਡੇ ਤੋਂ ਪਾਸੇ ਜਿਹੇ ਲਾ ਕੇ ਕੰਮ ਕਰੀ ਜਾਂਦੇ ਹੋ?
ਨਹੀਂ ਜੀ, ਪਤਾ ਕੰਮ 'ਚ ਕੋਈ ਸ਼ਰਮ ਨਹੀਂ ਹੁੰਦੀ, ਨਾ ਹੀ ਕੰਮ ਛੋਟਾ ਵੱਡਾ ਹੁੰਦਾ। mehnat ਕਰਨ ਦੀ ਇੱਛਾ ਹੋਣੀ ਚਾਹੀਦੀ ਹੈ, ਬੰਦਾ ਕੁਝ ਵੀ ਕਰ ਸਕਦਾ। ਹਾਂਜੀ।
ਤੇ ਕਦੇ ਐ ਲੱਗਿਆ ਤਾਂ ਹੋਣਾ ਤੁਹਾਨੂੰ ਵੀ ਆਹ ਅਹ ਇੱਥੇ ਤੁਸੀਂ ਅੱਡਾ ਲਾ ਲਿਆ ਸਾਈਡ ਤੇ, ਵੀ ਲੰਘਦੇ ਟੱਪਦੇ ਆ ਕੋਈ ਤਾਨੇ ਮਿਹਣੇ ਜੇ ਕਦੇ ਸੁਣੇ ਹੋਣਗੇ ਵੀ ਅਹ ਕੀ ਸਰਦਾ ਨਹੀਂ ਸੀਗਾ ਐ ਸੜਕ ਤੇ ਰੋਡ ਦੇ ਉੱਪਰ ਭਰੇ ਬਾਜ਼ਾਰ ਦੇ ਵਿੱਚ ਤੁਸੀਂ ਅੱਡਾ ਜਿਹਾ ਲਾ ਕੇ ਪਾਸੇ ਬਹਿ ਗਏ ਹੋ, ਹਨਾ, ਪਤਾ ਨਹੀਂ ਇੱਥੇ ਕੰਮ ਚੱਲੂਗਾ ਕਿ ਨਹੀਂ ਚੱਲੂਗਾ, ਜਦੋਂ ਐਡੇ ਐਡੇ ਟੇਲਰ, ਐਡੇ ਐਡੇ ਵੱਡੇ ਬੁਟੀਕ ਵਾਲੇ ਬੈਠੇ ਆ ਇੱਥੇ, ਤੇ ਵੀ ਤੁਹਾਡੇ ਤੋਂ ਕਿਹਨੇ ਕਰਾਉਣਾ ਕੰਮ, ਹਨਾ, ਤੇ ਐ ਮਹਿਸੂਸ ਜਿਹਾ ਨਹੀਂ ਹੋਇਆ, ਕਿਸੇ ਨੇ ਕਿਹਾ ਐ?
ਸਟਾਰਟਿੰਗ ਸਟਾਰਟਿੰਗ ਤੋਂ ਥੋੜ੍ਹਾ ਜਿਹਾ ਔਖਾ ਲੱਗਿਆ ਸੀਗਾ ਵੀ ਬਹੁਤ ਔਖਾ ਸੀ ਕੰਮ ਕਰਨਾ, ਬੜੀ ਸ਼ਰਮ ਆਉਂਦੀ ਹੁੰਦੀ ਸੀਗੀ। ਪਰ ਜਿਵੇਂ ਜਿਵੇਂ ਹੌਲੀ ਹੌਲੀ ਮੈਨੂੰ ਸਪੋਰਟ ਹੋਈ ਲੋਕਾਂ ਦੀ, ਨਹੀਂ ਵਧੀਆ, ਕਿਸੇ ਨੇ ਕਿਹਾ ਬਹੁਤ ਵਧੀਆ ਕੰਮ ਕਰ ਰਹੇ ਹੋ, ਹਨਾ, ਆਪਦੀ mehnat ਕਰ ਰਹੇ ਹੋ, ਤਾਂ ਮੈਨੂੰ ਵੀ ਥੋੜ੍ਹਾ ਪੋਜ਼ੀਟਿਵਿਟੀ ਮਿਲੀ ਹੈ।
ਠੀਕ ਹੈ। ਤੇ ਇੱਥੇ ਹੁਣ ਤੁਸੀਂ ਕਿਹੜਾ ਕਾਹਦਾ ਕਾਹਦਾ ਕੰਮ ਕਰਦੇ ਹੋ?
ਜਿੱਥੇ ਮੈਂ gents alterations, ladies alteration, stiching ਦਾ ਵੀ ਕਰਦੇ ਹਾਂ।
ਸਾਰੇ ਹੀ ਸਟਿਚਿੰਗ ਦਾ ਆਲ ਕੰਮ ਸਾਰਾ ਹੀ ਕਰਦੇ ਆ।
ਸਟਿਚਿੰਗ ਦਾ ਸਾਰਾ ਕੰਮ ਇਸ ਛੋਟੇ ਜਿਹੇ ਅੱਡੇ ਤੋਂ ਕਰਨ ਵਾਲੀ ਇਹ ਨੌਜਵਾਨ ਕੁੜੀ ਹੈ। ਨਹੀਂ ਤਾਂ ਭਰੇ ਬਾਜ਼ਾਰ ਦੇ ਵਿੱਚ ਬੈਠਣਾ ਬੜਾ ਔਖਾ ਹੁੰਦਾ, ਸ਼ਰਮ ਮਹਿਸੂਸ ਕਰਦੇ ਆ, ਪਰ ਇਹ ਕਹਿੰਦੇ ਵੀ ਅਸੀਂ ਸ਼ਰਮ ਪਾਸੇ ਰੱਖ ਕੇ, ਪਹਿਲਾਂ ਸ਼ੁਰੂ ਸ਼ੁਰੂ ਤੋਂ ਮਹਿਸੂਸ ਹਰੇਕ ਨੂੰ ਹੀ ਹੁੰਦਾ, ਤੁਹਾਨੂੰ ਵੀ ਹੋਊਗਾ, ਤਾਂ ਸਾਡੀਆਂ ਮਾਤਾਵਾਂ, ਬੀਬੀਆਂ, ਭੈਣਾਂ ਵਧੀਆ ਤਰੀਕੇ ਦੇ ਨਾਲ ਕੰਮ ਕਰ ਸਕਦੀਆਂ, ਜਿਵੇਂ ਇਹਨੇ ਇੱਕ ਕੋਸ਼ਿਸ਼ ਕੀਤੀ ਹੈ। ਤਾਂ ਕਿੰਨਾ ਕੁ ਚਿਰ ਹੋ ਗਿਆ ਸਿਲਾਈ ਦੇ ਕੰਮ ਦੇ ਵਿੱਚ ਆਇਆਂ ਨੂੰ ਤੁਹਾਨੂੰ?
ਤਕਰੀਬਨ ਮੈਨੂੰ ਸਟਾਰਟਿੰਗ ਮੈਨੂੰ ਤੇਰਾਂ ਸਾਲ ਹੋ ਗਏ ਆ, ਪਰ ਇੱਥੇ ਮੈਨੂੰ ਕੰਮ ਕਰਦੇ ਨੂੰ ਢਾਈ ਸਾਲ ਹੋ ਚੱਲੇ ਆ। ਆਪਣਾ ਕੰਮ ਮੈਂ ਕਹਿੰਦੀ ਹਾਂ ਬੈਸਟ ਆ, ਛੋਟਾ ਵੱਡਾ ਨਹੀਂ ਹੁੰਦਾ ਗਾ, ਆਪਣਾ ਕੰਮ ਆਪਣਾ ਹੀ ਹੁੰਦਾ।
ਹਾਂ, ਆਪਣਾ ਕੰਮ ਆਪਣਾ ਹੀ ਹੁੰਦਾ। ਤੁਹਾਨੂੰ ਐਂ ਨਹੀਂ ਲੱਗਿਆ ਵੀ ਕਿਸੇ ਦੁਕਾਨਦਾਰ ਨਾਲ ਗੱਲ ਕਰ ਲਈਏ ਤੇ ਉਹਦੇ ਅੱਗੇ ਬੈਠ ਜਾਈਏ, ਉੱਥੋਂ ਕੰਮ ਵੀ ਆ ਜਾਊਗਾ, ਇੱਥੇ ਤੁਸੀਂ ਸੈਪਰੇਟ ਇੱਕ ਇਕੱਲਾ, ਕਦੇ ਐਂ ਹੈਜ਼ੀਟੇਸ਼ਨ ਜੀ ਫੀਲ ਨਹੀਂ ਹੋਈ ਇੱਥੇ?
ਨਹੀਂ ਜੀ, ਬਿਲਕੁਲ ਵੀ ਨਹੀਂ। ਪਤਾ ਕੀ, ਅੱਜ ਦੇ ਟਾਈਮ ਤੇ ਕੋਈ ਕਿਸੇ ਨਾਲ ਨਹੀਂ, ਕੋਈ ਨਹੀਂ ਖੜਦਾ ਗਾ ਹਨਾ। ਮੇਨ ਆਪਾਂ ਨੂੰ ਇਕੱਲੇ ਆਏ ਜਾਂਦੇ, ਇਕੱਲੇ ਨੂੰ ਹੀ ਚੱਲਣਾ ਪੈਣਾ ਜੋ ਵੀ ਕੁਛ ਹੁੰਦਾ। ਤੇ ਬਸ ਮੈਂ ਤਾਂ ਇਹੀ ਕਹਿੰਦੀ ਆ ਬਈ ਆਉਣ ਵਾਲੀ ਲੇਡੀਜ਼ ਨੂੰ ਵੀ ਵੀ ਤੁਸੀਂ ਜੇ ਘਰਾਂ 'ਚ ਵੀ ਕੰਮ ਕਰ ਰਹੇ ਹੋ ਨਾ, ਉਹਨਾਂ ਨੂੰ ਤੁਸੀਂ ਜਿਹੜਾ ਤੁਹਾਡਾ ਟੈਲੈਂਟ ਹੈਗਾ ਉਹਨੂੰ ਬਾਹਰ ਲੈ ਕੇ ਆਓ, ਤੁਸੀਂ ਦੱਬ ਕੇ ਨਾ ਬੈਠੋ ਘਰੇ। ਚਲੋ ਮੇਰੀ ਛੋਟੀ ਜਿਹੀ ਕੋਸ਼ਿਸ਼ ਸੀਗੀ, ਪਰ ਅੱਜ ਦੇ ਟਾਈਮ ਤੇ ਬਾਬਾ ਜੀ ਨੇ ਮੇਰਾ ਬਹੁਤ ਸਾਥ ਦਿੱਤਾ ਹੋਇਆ ਤੇ ਕੰਮ ਚੱਲ ਰਿਹਾ ਬਾਬਾ ਜੀ ਦੀ ਕਿਰਪਾ ਨਾਲ।
ਵਧੀਆ ਕੰਮ ਚੱਲ ਰਿਹਾ ਅੱਜ। ਮਤਲਬ ਇਸ ਕੰਮ ਤੋਂ ਜੇ ਕਮਾਈ ਦੀ ਗੱਲ ਕਰੀਏ ਤਾਂ ਰੋਜ਼ਾਨਾ ਵਧੀਆ ਪੈਸੇ ਆ ਜਿਹੜੇ ਉਹ ਬਣ ਜਾਂਦੇ ਆ?
ਹਾਂਜੀ, ਰੌਲਾ ਕੀ ਆ ਵੀ ਆਪਾਂ ਜਿਵੇਂ ਆਪਾਂ ਕਿਸੇ ਦੁਕਾਨ ਤੇ ਲੱਗਦੇ ਆ ਹਨਾ, ਉਹ ਮਹੀਨੇ ਦਾ ਆਪਾਂ ਨੂੰ ਦਿੰਦੇ ਆ ਕੋਈ ਵੱਧ ਤੋਂ ਵੱਧ ਪੰਜ ਛੇ ਹਜ਼ਾਰ ਤੋਂ ਵੱਧ ਲੇਡੀਜ਼ ਨੂੰ, ਕੁੜੀਆਂ ਨੂੰ ਕੋਈ ਨਹੀਂ ਤਨਖਾਹ ਦਿੰਦਾ ਹਨਾ। ਇੱਥੇ ਤੁਸੀਂ ਏਦਾਂ ਹੈਗਾ, ਚਲੋ ਆਪਦਾ ਫੈਮਿਲੀ ਵੀ ਦੇਖ ਸਕਦੇ ਹੋ, ਆਪਦਾ ਦੁੱਖ ਦੇ ਸੁੱਖ ਦੇ ਆਪਦਾ ਤੁਸੀਂ ਘਰ ਵੀ ਜਾ ਸਕਦੇ ਹੋ ਹਨਾ। ਬਸ ਇੰਨਾ ਮੈਨੂੰ ਮੈਨੂੰ ਇੱਦਾਂ ਦਾ ਫੀਲ ਹੋਇਆ ਵੀ ਮਤਲਬ ਕਿਸੇ ਥੱਲੇ ਅੰਡਰ ਕੰਮ ਕਰਨ ਨਾਲੋਂ ਆਪਣਾ ਬੈਸਟ ਹੈ।
ਮਤਲਬ ਜਿੰਨਾ ਆਪਦਾ ਕੰਮ ਕਰਕੇ ਕਮਾਈ ਕੀਤੀ ਜਾ ਸਕਦੀ ਆ ਉਹ ਵੈਲ ਐਂਡ ਗੁੱਡ ਹੈ। ਹਾਂਜੀ।
ਉਹ ਭਾਵੇਂ ਕੰਮ ਥੋੜਾ ਭਾਵੇਂ ਜ਼ਿਆਦਾ, ਪਰ ਉਹਦੇ 'ਚ ਹੀ ਖੁਸ਼ ਰਹਿਣਾ ਚਾਹੀਦਾ।
ਅੱਛਾ, ਅਹ ਇੱਥੇ ਬੜੇ ਜਿਵੇਂ ਤੁਸੀਂ ਜੈਂਟਸ ਅਲਟਰੇਸ਼ਨ ਵੀ ਕਰਦੇ ਹੋ, ਤੇ ਕਦੇ ਆਏ ਜੈਂਟਸ ਦੇ ਨਾਲ ਡੀਲ ਕਰਦੇ ਆ, ਕੋਈ ਮੁੰਡੇ ਖੁੰਡੇ ਆਉਂਦੇ ਆ ਤੁਹਾਡੇ ਕੋਲੇ ਜੀਨ ਪੈਂਟਾਂ ਉੱਚੀਆਂ ਨੀਵੀਆਂ ਕਰਾਉਣ, ਕਦੇ ਉਹਨਾਂ ਦੇ ਨਾਲ ਗੱਲਬਾਤ ਦੇ ਵਿੱਚ ਜਾਂ ਕਦੇ ਐਂ ਮਹਿਸੂਸ ਹੋਇਆ ਤੁਹਾਨੂੰ ਕਦੇ ਕੋਈ ਕਦੇ ਕੋਈ ਨੈਗੇਟਿਵ ਕਮੈਂਟ ਦਿੱਤਾ ਹੋਵੇ ਕਿਸੇ ਨੇ, ਕਦੇ ਉਹਨੂੰ ਵੀ ਸੁਣਿਆ ਹੋਵੇ, ਇਗਨੋਰ ਕੀਤਾ ਹੋਵੇ?
ਨਹੀਂ, ਫਿਲਹਾਲ ਮੈਨੂੰ ਜਿਵੇਂ ਸਟਾਰਟਿੰਗ ਤੋਂ ਮਤਲਬ ਕਈ ਵਾਰ ਮੁੰਡੇ ਸ਼ਰਮਾ ਜਾਂਦੇ ਸੀ, ਕੁੜੀ ਅਲਟਰੇਸ਼ਨ ਕਰੂਗੀ ਹਨਾ, ਤੇ ਫਿਰ ਮੈਂ ਇੱਦਾਂ ਮੈਂ ਸੋ- ਅ- ਆਪਣੇ ਆਪ ਨੂੰ ਮੈਂ ਕੁੜੀ ਨਹੀਂ ਸਮਝਦੀ, ਮੈਂ ਕਹਿੰਦੀ ਹਾਂ ਵੀ ਕੋਈ ਨਹੀਂ, ਇਨਸਾਨ ਆਪਾਂ ਹਨਾ। ਤੇ ਚਲੋ ਸਾਰਿਆਂ ਨੂੰ ਲੜਕੀ ਨੂੰ ਫੀਲ ਮਤਲਬ ਬਹੁਤ ਔਖਾ ਹੁੰਦਾ ਡੀਲ ਕਰਨਾ ਜੈਂਟਸ ਨਾਲ, ਪਰ ਬਹੁਤ ਵਧੀਆ ਲੋਕ ਵੀ ਹੁੰਦੇ ਆ ਤੇ ਬਹੁਤ ਨੈਗੇਟਿਵ ਲੋਕ ਹੁੰਦੇ ਆ, ਤੇ ਚਲੋ।
ਮਤਲਬ ਤੁਸੀਂ ਉਹਨਾਂ ਦੇ ਨਾਲ ਡੀਲ ਕਰ ਲੈਂਦੇ ਹੋ, ਹੁਣ ਤੁਹਾਨੂੰ ਠੀਕ ਲੱਗਦਾ?
ਹਾਂਜੀ, ਹੁਣ ਮੈਂ ਹੁਣ ਮੇਰੇ ਉੱਪਰ ਜੋ ਵੀ ਆ ਜੇ ਸਾਰਾ ਕੁਝ ਡੀਲ ਕਰ ਲਈਦੇ ਆ, ਮਤਲਬ ਏਦਾਂ ਨਹੀਂ ਹੈਗਾ ਵੀ ਮਤਲਬ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਆਪਾਂ ਜਦੋਂ ਇੱਕ ਲਾਈਨ ਤੇ ਚੱਲ ਪੈਂਦੇ ਆ ਨਾ, ਉਸ ਤੋਂ ਬਾਅਦ ਸਭ ਕੁਝ ਹੈਂਡਲ ਹੋ ਜਾਂਦਾ ਹੁੰਦਾ ਮੇਰੇ ਅਕੋਰਡਿੰਗ।
ਦੇਖੋ, ਸ਼ੁਰੂ ਸ਼ੁਰੂ ਤੋਂ ਸਮੱਸਿਆਵਾਂ ਵੀ ਆਉਂਦੀਆਂ, ਤੁਹਾਨੂੰ ਕੰਮ ਕਰਨ ਦੇ ਵਿੱਚ, ਡੀਲ ਕਰਨ ਦੇ ਵਿੱਚ ਤਕਲੀਫ ਵੀ ਹੋਊਗੀ, ਥੋੜ੍ਹੀਆਂ ਜਿਹੀਆਂ ਸਮੱਸਿਆਵਾਂ ਤਾਂ ਹਰੇਕ ਕੰਮ ਦੇ ਵਿੱਚ ਆਉਂਦੀਆਂ, ਪਰ ਜੇਕਰ ਉਹਨਾਂ ਸਮੱਸਿਆ ਨੂੰ ਸਰ ਕਰਦੇ ਜੇ ਤੁਸੀਂ ਅੱਗੇ ਵਧਣਾ ਤਾਂ ਮਾਤਾਵਾਂ ਭੈਣਾਂ ਦੇ ਹੱਥਾਂ ਦੇ ਵਿੱਚ ਬੜੀ ਵੱਡੀ ਕਲਾ ਹੈ, ਬਹੁਤ ਚੰਗਾ ਕੰਮ ਕਰ ਸਕਦੀਆਂ ਜੇਕਰ ਕਰਨਾ ਚਾਹਣ ਤਾਂ। ਸੋ ਮੈਂ ਚਾਹੁੰਦਾ ਵੀ ਇਸ ਬੀਬੀ ਦੇ ਵਾਂਗੂ ਸਾਡੀਆਂ ਮਾਤਾਵਾਂ, ਸਾਡੀਆਂ ਧੀਆਂ ਭੈਣਾਂ, ਜੇ ਤੁਹਾਡੇ ਵਿੱਚ ਵੀ ਕੋਈ ਟੈਲੈਂਟ ਆ ਤਾਂ ਉਹਨੂੰ ਬਾਹਰ ਲਿਆ ਕੇ ਤੁਸੀਂ ਵੀ ਵਧੀਆ ਕਮਾਈ ਹੈ ਜਿਹੜੀ ਉਹ ਕਰ ਸਕਦੇ ਆ। ਤਾਂ ਇਹ ਪਿੱਛੇ ਮੈਨੂੰ ਲੱਗਦਾ ਤੁਹਾਡਾ ਬੇਟਾ ਬੈਠਾ ਹੈ।
ਹਾਂਜੀ, ਇਹ ਮੇਰਾ ਬੇਟਾ ਹੈਗਾ, ਇਹ ਮੇਰੇ ਮੰਮਾ ਜੀ ਹੈ, ਠੀਕ ਹੈ।
ਜੀ, ਇਹ ਇਹ- ਇਹਨਾਂ ਦੇ ਮਾਤਾ ਜੀ ਆਏ ਆ, ਸ਼ਾਇਦ ਖਾਣਾ ਦਾਣਾ ਲੈ ਕੇ ਆਏ ਆ ਇਹਨਾਂ ਵਾਸਤੇ, ਕਿਉਂਕਿ ਬਿਜ਼ੀ ਹੁੰਦੇ ਆ। ਚਾਹ ਪਾਣੀ ਜਦੋਂ ਘਰੋਂ ਆਉਂਦਾ ਤਾਂ ਬਹੁਤ ਅੱਛਾ ਲੱਗਦਾ ਜਦੋਂ ਫੈਮਿਲੀ ਦੀ ਸਪੋਰਟ ਵੀ ਨਾਲ ਹੋਵੇ। ਉਹਨਾਂ ਧੀਆਂ, ਉਹਨਾਂ ਮਾਵਾਂ ਨੂੰ, ਭੈਣਾਂ ਨੂੰ ਜ਼ਰੂਰ ਹੁੰਦੀ ਹੈ ਜਿਹੜੀਆਂ ਕੁਝ ਚੰਗਾ ਵਧੀਆ ਕੰਮ ਕਰਦੀਆਂ। ਤਾਂ ਜਿਵੇਂ ਤੁਹਾਡੇ ਮਾਤਾ ਜੀ ਹੈ, ਬੱਚੇ ਹੈ, ਤੁਸੀਂ ਤੁਸੀਂ ਆਪਣੀ ਕਮਾਈ ਇਹ ਇਹਨਾਂ ਦੇ ਉੱਪਰ ਲਾਉਣੀ ਆ ਹੁਣ ਬੱਚਿਆਂ ਦੇ ਉੱਪਰ, ਤਾਂ ਵਧੀਆ ਲੱਗਦਾ ਵੀ ਵੀ ਤੁਸੀਂ ਆਪ ਖੁਦ ਪੈਰਾਂ ਸਿਰੋਂ ਬੱਚਿਆਂ ਦੀਆਂ ਅਹ ਜਿਹੜੀਆਂ ਇੱਛਾਵਾਂ ਹਨਾ ਥੋੜੀਆਂ ਬਹੁਤੀਆਂ, ਉਹ ਵੀ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਪੂਰੀਆਂ ਕਰੀਏ। ਕਿਵੇਂ ਲੱਗਦਾ, ਮਤਲਬ ਖੁਸ਼ ਹੋ ਖੁਸ਼ ਹੋ ਤੁਸੀਂ?
ਸਾਰਿਆਂ ਨਾਲੋਂ ਵਧੀਆ ਜਦੋਂ ਆਪ ਪੈਸੇ ਕਮਾ ਕੇ ਆਪਾਂ ਘਰਦਿਆਂ ਨੂੰ ਚੀਜ਼ ਲੈ ਕੇ ਦਿੰਦੇ ਹਾਂ ਨਾ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੰਨੀ ਖੁਸ਼ੀ ਹੁੰਦੀ ਆ ਜਦੋਂ ਬੱਚੇ ਖੁਸ਼ ਹੁੰਦੇ ਆ, ਹਨਾ। ਮੰਮਾ ਨੂੰ ਵੀ ਕੋਈ ਗਿਫਟ ਲੈ ਕੇ ਦਿੰਦੇ ਆ, ਮੰਮਾ ਵੀ ਖੁਸ਼ ਹੁੰਦੇ ਆ ਤੇ ਬਹੁਤ ਵਧੀਆ ਲੱਗਦਾ।
ਜੀ, ਤਾਂ ਬਹੁਤ ਵਧੀਆ ਗੱਲ ਹੈ। ਤਾਂ ਆਂਟੀ ਜੀ, ਤੁਹਾਡੇ ਨਾਲ ਵੀ ਗੱਲ ਕਰ ਲਈਏ। ਇੱਥੇ ਅਹ, ਗ- ਅਹ, ਕੁੜੀ ਕੰਮ ਕਰਦੀ ਹੈ, ਕਦੇ ਤੁਹਾਨੂੰ ਐਂ ਨਹੀਂ ਲੱਗਿਆ ਵੀ ਬੇਟਾ ਕਿੱਧਰ ਅੱਡੇ ਤੇ ਜਾ ਕੇ ਇਕੱਲੀ ਬੈਠੇਂਗੀ ਉੱਥੇ ਬਾਜ਼ਾਰ ਦੇ ਵਿੱਚ, ਐਂ ਹੁੰਦਾ ਛੱਡ ਪਰੇ, ਕਦੇ ਤੁਸੀਂ ਵੀ ਕਿਹਾ ਹੋਵੇ ਇਹਨੂੰ?
ਹਾਂਜੀ, ਪਹਿਲਾਂ ਪਹਿਲਾਂ ਸੀ, ਪਰ ਹੁਣ ਨੀ ਇਹਨੂੰ ਖੁਸ਼ ਆ ਅਸੀਂ, ਉਹਦੇ ਬੱਚੀ ਮਿਹਨਤ ਕਰ ਰਹੀ।
ਹਾਂ, ਬੱਚੀ ਮਿਹਨਤ ਕਰ ਰਹੀ ਹੈ।
ਮਿਹਨਤ ਕਰ ਰਹੀ ਹੈ, ਆਪਦਾ ਖੁਸ਼ ਆਪਦੇ ਬੱਚਿਆਂ ਨੂੰ ਪੜ੍ਹਾ ਰਹੀ ਹੈ, ਵਧੀਆ ਦਾ ਪਰਿਵਾਰ ਨਾਲ ਵਧੀਆ।
ਦੇਖੋ, ਮਤਲਬ ਇਹਦੇ ਕੋਲੇ ਕੋਈ ਅਹ, ਸਾਧਨ ਨਹੀਂ ਸੀ ਕਮਾਈ ਦਾ, ਠੀਕ ਹੈ, ਔਰ ਇੱਕ ਹੀ ਇਹਨੇ ਦੱਸਿਆ ਮੈਨੂੰ ਨੇ ਵੀ ਮੇਰੇ ਕੋਲੇ ਸਿਰਫ ਜਿਹੜੀ ਕਲਾ ਸੀ, ਟੈਲੈਂਟ ਸੀ, ਉਹ ਸਿਲਾਈ ਦਾ ਸੀ, ਵੀ ਮੈਂ ਸਿਲਾਈ ਦਾ ਕੰਮ ਕਰ ਸਕਦੀ ਸੀ। ਅੱਜ ਜੈਂਟਸ ਤੇ ਲੇਡੀਜ਼ ਅਲਟਰੇਸ਼ਨ, ਤੁਸੀਂ ਸਾਰੇ ਜਾਣੀ ਬਣੇ ਬਣਾਏ ਕੱਪੜੇ ਖਰੀਦਦੇ ਹੋ ਤੇ ਅਲਟਰੇਸ਼ਨ ਹਰੇਕ ਨੂੰ ਜ਼ਰੂਰਤ ਪੈਂਦੀ ਹੈ ਉੱਚੇ ਨੀਵੇਂ ਕਰਨ ਦੀ, ਤਾਂ ਉਹ ਮਤਲਬ ਜੇਕਰ ਕੋਈ ਫੁੱਲ ਬਣਾਉਣ ਵਾਲਾ ਆਉਂਦਾ ਤਾਂ ਉਹ ਵੀ ਕੰਮ ਕਰਦੇ ਆ, ਨਵਾਂ ਕੰਮ ਵੀ ਕਰਦੇ ਆ, ਪਰ ਪੁਰਾਣੇ ਕੰਮ ਦੇ ਵਿੱਚੋਂ, ਅਲਟਰੇਸ਼ਨ ਦੇ ਵਿੱਚੋਂ ਆਸੇ-ਪਾਸਿਓਂ ਬਹੁਤ ਸਾਰੇ ਗਾਹਕ ਢਾਈ ਸਾਲ ਹੋ ਗਏ ਇਹਨਾਂ ਕੋਲੇ ਪਹੁੰਚਦੇ ਆ, ਕੰਮ ਕਰਾਉਂਦੇ ਆ। ਬਹੁਤ ਸੋਹਣੀ ਕਮਾਈ ਹੈ ਜਿਹੜੀ ਇਹ ਕੁੜੀ ਇਸ ਛੋਟੇ ਜਿਹੇ ਕਿੱਤੇ ਤੋਂ ਕਰ ਕਰ ਰਹੀ ਹੈ। ਛੋਟੇ ਜਿਹੇ ਕਿੱਤਾ ਵੀ ਮੈਂ ਤਾਂ ਬੋਲਿਆ ਕਿਉਂ, ਕਿਉਂਕਿ ਇਹਨੂੰ ਚਲਾਉਣਾ ਬਹੁਤ ਸਾਰੀਆਂ ਬੀਬੀਆਂ ਵਾਸਤੇ ਆਸਾਨ ਹੈ, ਕਿਉਂਕਿ ਇਹ ਕੰਮ ਹੈ ਜਿਹੜੀਆਂ ਉਹ ਬੀਬੀਆਂ ਸਾਡੀਆਂ ਜਾਣਦੀਆਂ। ਤਾਂ ਤੁਸੀਂ ਹੁਣ ਇੱਥੇ ਕੰਮ ਕਰ ਰਹੇ ਹੋ, ਤੁਹਾਨੂੰ ਵਧੀਆ ਲੱਗਦਾ ਹੈ, ਕਮਾਈ ਵਧੀਆ ਹੋ ਰਹੀ ਹੈ, ਤੇ ਇਸ ਥਾਂ ਤੇ ਜਿੱਥੇ ਤੁਸੀਂ ਬੈਠੇ ਹੋ, ਇਹਦਾ ਕੋਈ ਤੁਹਾਨੂੰ ਰੈਂਟ ਪੈਂਦਾ ਕਿ ਮਤਲਬ ਫ੍ਰੀ ਆਫ ਕਾਸਟ ਲੱਗਿਆ ਹੋਇਆ ਅੱਡਾ?
ਨਹੀਂ ਜੀ, ਫ੍ਰੀ ਆਫ ਕੋਸਟ ਹੈ, ਮੈਂ ਕੋਈ ਖਰਚਾ ਨਹੀਂ ਦਿੰਦੀ ਗੀ, ਹਾਂਜੀ।
ਤੇ ਆਸੇ ਪਾਸੇ ਸਪੋਰਟ ਇੱਥੇ ਕਦੇ ਮਾਰਕੀਟ ਦੇ ਵਿੱਚੋਂ ਤਾਂ ਨਹੀਂ ਆਏ ਸੁਣਨ ਨੂੰ ਮਿਲਿਆ ਵੀ ਪਾਸੇ ਕਰੋ ਜੀ, ਇੱਥੇ ਸਾਧਨ ਲਾਉਣਾ ਜੀ, ਕਦੇ ਆਏ ਤੰਗ ਪਰੇਸ਼ਾਨੀ ਹੋਈ ਹੋਵੇ?
ਨਹੀਂ ਨਹੀਂ, ਏਦਾਂ ਦੀ ਕੋਈ ਨਹੀਂ, ਮਾਰਕੀਟ ਬਹੁਤ ਸਪੋਰਟ ਕਰਦੀ ਆ, ਹਨਾ, ਸਾਰੇ ਭੈਣ ਭਰਾ ਵਾਂਗੂ ਵਰਤਦੇ ਆ, ਏਦਾਂ ਦੀ ਕੋਈ ਉਹ ਨਹੀਂ ਹੈਗਾ।
ਠੀਕ ਹੈ, ਬਹੁਤ ਵਧੀਆ ਗੱਲ ਹੈ ਜੇਕਰ ਕੋਈ ਵੀ ਇਦਾਂ ਕੰਮ ਕਰਦਾ। ਅਸੀਂ ਚਾਹੁੰਦੇ ਹਾਂ ਵੀ ਸਾਡੀ ਕਾਮਨਾ ਕਿ ਤੁਹਾਡਾ ਇਹ ਜਿਹੜਾ ਕੰਮ ਹੈ ਉਹ ਚੰਗਾ ਚੱਲੇ, ਤੁਹਾਡੀ ਜਾਣ ਪਛਾਣ ਬਣੇ ਤੇ ਤੁਹਾਨੂੰ ਇੱਥੇ ਨੇੜੇ ਕਿਤੇ ਦੁਕਾਨ ਵੀ ਬਣ ਜੇ ਤੁਹਾਡੀ। ਜੇ ਕਿਤੇ ਕੋਈ ਵੀ ਸਰਕਾਰੀ ਮਦਦ ਇਦਾਂ ਦੀ ਚੱਕਰਾਂ ਦੇ ਵਿੱਚ ਆਉਂਦੀ ਹੈ, ਇਦਾਂ ਦੇ ਕਿੱਤਿਆਂ ਨੂੰ ਪ੍ਰਮੋਟ ਕਰਨ ਵਾਸਤੇ ਕਿਸੇ ਵੀ ਨੀਡ ਹੈਲਪ ਹੁੰਦੀ ਹੈ, ਤਾਂ ਮੈਂ ਚਾਹੁੰਦਾ ਵੀ ਇਹ ਜਿਹੀਆਂ ਔਰਤਾਂ ਦਾ ਅਸੀਂ ਸਾਥ ਦਈਏ ਜਿਹੜੀਆਂ ਆਪਣੇ ਆਪ ਕੰਮ ਕਰ ਰਹੀਆਂ, ਆਪਣੇ ਬੱਚਿਆਂ ਨੂੰ ਪਾਲ ਰਹੀਆਂ, ਬਹੁਤ ਅੱਛਾ ਕਿੱਤਾ ਜਿਹੜਾ ਉਹ ਸਹਾਇਕ ਕਿੱਤੇ ਦੇ ਵਜੋਂ ਕਰ ਰਹੀਆਂ। ਤਾਂ ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਮੈਨੂੰ ਲੱਗਦਾ ਵੀ ਅਹ ਜਿਹੜੀਆਂ ਆਪਾਂ ਨੂੰ ਅਹ ਇਸ ਵੇਲੇ ਮਾਤਾਵਾਂ, ਭੈਣਾਂ, ਜਿਹੜੇ ਵੀਰ ਆਪਾਂ ਨੂੰ ਵੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਉਹ ਵੀ ਆਪਣੀ ਫੈਮਿਲੀ ਨੂੰ ਜਾ ਕੇ ਸਪੋਰਟ ਕਰਨ ਵੀ ਮਤਲਬ ਅੱਜ ਕੱਲ੍ਹ ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ, ਹਨਾ? ਵੀ ਮੇਨ ਤਾਂ ਇਹ ਆਪਦੀ ਕੁੜੀ ਨੂੰ ਆਪਦੇ ਪੈਰਾਂ ਤੇ ਖੜੇ ਹੋਣਾ ਚਾਹੀਦਾ ਬਸ, ਕਿਉਂ ਆਉਣ ਵਾਲਾ ਟਾਈਮ ਬਹੁਤ ਖਰਾਬ ਹੈ। ਮੈਂ ਵੀ ਡੀਲ ਕਰ ਰਹੀ ਹਾਂ, ਆਉਣ ਵਾਲੀ ਕੁੜੀਆਂ ਬਹੁਤ ਅੱਗੇ ਟਾਈਮ ਖਰਾਬ ਹੀ ਆ ਤੇ ਆਪਦੇ ਪੈਰਾਂ ਤੇ ਕੁੜੀਆਂ ਨੂੰ ਖੜਾ ਹੋਣਾ ਚਾਹੀਦਾ। ਮੈਂ ਤਾਂ ਬਸ ਇੰਨਾ ਹੀ ਕਹਿ- ਕਹਿਣਾ ਚਾਹੂੰਗੀ।
ਬਿਲਕੁਲ ਜੀ, ਆਪਦੇ ਪੈਰਾਂ ਉੱਪਰ ਖੜਾ ਹੋਣ ਦੇ ਲਈ ਜੇਕਰ ਤੁਹਾਡੇ ਵਿੱਚ ਕੋਈ ਵੀ ਟੈਲੈਂਟ ਹੈਗਾ ਤਾਂ ਉਹਨੂੰ ਬਾਹਰ ਲੈ ਕੇ ਆਓ। ਦੁਨੀਆ ਤੋਂ ਸੰਗੋ ਨਾ, ਸ਼ਰਮ ਨਾ ਕਰੋ, ਸ਼ਰਮ ਕੋਈ ਨਹੀਂ। ਦੇਖੋ, ਖੁੱਲੇ ਆਮ ਇੱਥੇ ਇੱਕ ਇਹੋ ਜਿਹੀ ਜਗ੍ਹਾ ਤੇ ਅਹ, ਮਾੜਾ ਜਿਹਾ ਜੇ ਅਸੀਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਈਏ ਆਸੇ-ਪਾਸੇ ਦਾ ਮਾਹੌਲ, ਤਾਂ ਨਾਲ ਜਿਹੜੇ ਹੈਗੇ ਆ ਉਹ ਅਹ, ਇੱਧਰ ਚੁੰਨੀਆਂ ਡਾਈ ਕਰਨ ਵਾਲਾ ਕੰਮ ਹੈ, ਨਾਲ ਇੱਕ ਹੋਰ ਚੁੰਨੀਆਂ ਡਾਈ ਕਰਨ ਵਾਲਾ ਹੈ, ਨਾਲ ਜਿਹੜੇ ਆਸੇ-ਪਾਸੇ ਬੈਠੇ ਹੋਏ ਆ ਲੋਕ, ਇਹਨਾਂ ਨੇ ਸਿਰਫ ਥੋੜੀ ਜਿਹੀ ਜਗ੍ਹਾ ਬਾਜ਼ਾਰ ਦੇ ਵਿੱਚ ਘੇਰ ਕੇ ਆਪਦਾ ਕੰਮ ਹੈਗਾ ਜਿਹੜਾ ਉਹ ਚਲਾਇਆ ਹੋਇਆ। ਜ਼ਿਲ੍ਹਾ sri muktsar sahib ਦੇ ਮੇਨ ਬਾਜ਼ਾਰ ਦੇ ਵਿੱਚੋਂ ਇਸ ਵੇਲੇ ਅਸੀਂ ਗੱਲਬਾਤ ਕਰ ਰਹੇ ਹਾਂ ਮੀਨੂ ਹੋਰਾਂ ਦੇ ਨਾਲ। ਤਾਂ ਅਜਿਹੀਆਂ ਕੁੜੀਆਂ ਨੂੰ ਸਪੋਰਟ ਕਰੋ ਤੇ ਆਸੇ-ਪਾਸੇ ਦੇ ਜਿਹੜੇ ਵੀ ਅਹ, ਜ਼ਿਲ੍ਹਾ sri muktsar sahib ਨੂੰ ਬਿਲੋਂਗ ਕਰਦੇ ਆ, ਜ਼ਿਲ੍ਹਾ sri muktsar sahib ਦੇ ਲੋਕਲ ਨਿਵਾਸੀ ਆ, ਆਸੇ-ਪਾਸੇ ਪਿੰਡਾਂ ਵਾਲੇ ਆ, ਜਿਹੜੇ ਵੀ ਸਾਡੇ ਵੀਡੀਓ ਦੇਖ ਰਹੇ ਆ, ਜੇ ਤੁਹਾਨੂੰ ਕੋਈ ਅਲਟਰੇਸ਼ਨ ਦੀ ਜ਼ਰੂਰਤ ਪੈਂਦੀ ਹੈ, ਤੁਸੀਂ ਕੋਈ ਨਵਾਂ ਸਿਲਾਈ ਦਾ ਕੱਪੜਾ ਤੁਹਾਡੇ ਅਹ, ਤੁਹਾਡੀ ਕਿਸੇ ਧੀ ਭੈਣ ਨੇ ਬਣਾਉਣਾ ਹੈ, ਕੋਈ ਅਲਟਰੇਸ਼ਨ ਕਰਾਉਣੀ ਹੈ ਕਿਸੇ ਵੀ, ਜਾਂ ਕਿਸੇ ਨੌਜਵਾਨ ਨੇ ਆਪਣੀ ਕੋਈ ਪੈਂਟ ਆ ਜਿਹੜੀ ਜਾਂ ਕੋਈ ਸ਼ਰਟ ਆ ਜਿਹੜੀ ਉੱਚੀ ਨੀਵੀਂ ਭੀੜੀ ਕਰਾਉਣੀ ਹੈ, ਤਾਂ ਤੁਸੀਂ ਵੀ ਇਸ ਅੱਡੇ ਤੇ ਪਹੁੰਚ ਕੇ ਇਸ ਜਿਹੜੀ ਨੌਜਵਾਨ ਕੁੜੀ ਹੈ ਇਹ ਇਹਨੂੰ ਤੁਸੀਂ ਸਪੋਰਟ ਕਰ ਸਕਦੇ ਹੋ ਤੇ ਇਹਦੇ ਤੋਂ ਕੰਮ ਕਰਵਾ ਸਕਦੇ ਹੋ। ਤੇ ਜੇਕਰ ਇਹਨਾਂ ਕੋਲੇ ਆਉਣਾ ਹੈ, ਸਮਾਂ ਲੈਣਾ ਹੈ, ਪੁੱਛਣਾ ਵੀ ਇਹ ਇਸ ਅੱਡੇ ਤੇ ਹੈਗੇ ਆ ਕਿ ਹੈ ਨਹੀਂ, ਤਾਂ ਸੰਪਰਕ ਨੰਬਰ ਤੁਸੀਂ ਇਹਨਾਂ ਦਾ ਨੋਟ ਕਰ ਲਓ। ਸੰਪਰਕ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ ਕਿ ਜਿਹੜਾ ਤੁਸੀਂ ਕੰਮ ਕਰਾਉਣਾ ਹੈ ਕੀ ਉਹ ਇਹ ਕਰ ਦੇਣਗੇ। ਤਾਂ ਆਪਣਾ ਸੰਪਰਕ ਨੰਬਰ ਮੈਂ ਚਾਹੁੰਦਾ ਤੁਸੀਂ ਆਪਣੇ ਕਸਟਮਰਾਂ ਦੇ ਨਾਲ ਜ਼ਰੂਰ ਸਾਂਝਾ ਕਰ ਲਓ, ਜੇਕਰ ਉਹ ਆਉਣ ਤਾਂ ਤੁਹਾਡੇ ਨਾਲ ਤਾਲਮੇਲ ਜ਼ਰੂਰ ਕਰ ਲੈਣ।
ਹਾਂਜੀ, ਅਹ ਮੇਰਾ ਕੰਟੈਕਟ ਨੰਬਰ ਹੈਗਾ ਪਚਾਸੀ ਦੋ ਸੌ ਸਤਾਸੀ ਚੁਰੰਜਾ ਅੱਠ ਸੌ ਸੱਤਰ ਕੰਟੈਕਟ ਨੰਬਰ ਹੈ। ਜਿਨ੍ਹਾਂ ਨੂੰ ਕੋਈ ਕੰਮ ਕਰਵਾਉਣਾ, ਮੇਰੇ ਕੋਲ ਆ ਕੇ ਤੁਸੀਂ ਜਾਂ ਫੋਨ ਤੇ ਤੁਸੀਂ ਗੱਲ ਕਰਕੇ ਗੱਲ ਕਰ ਸਕਦੇ ਹੋ।
ਜੀ, ਤਾਂ ਇਸ ਨੰਬਰ ਤੇ ਸੰਪਰਕ ਕਰਕੇ ਦੋਸਤੋ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ। ਤੇ ਮੈਂ ਚਾਹੁੰਦਾ ਕਿ ਤੁਸੀਂ ਅਜਿਹੇ ਕੰਮ ਆ ਜਿਹੜੇ ਉਹ ਅਜਿਹੇ ਜਿਹੜੇ mehnat ਕਰ ਰਹੇ ਆ ਨਾ, ਵੱਡੀਆਂ ਵੱਡੀਆਂ ਦੁਕਾਨਾਂ ਛੱਡ ਕੇ ਤੁਸੀਂ ਇਹਨਾਂ ਨੂੰ ਵੀ ਜ਼ਰੂਰ ਮੌਕਾ ਦਿਓ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਵੀ ਕਲਾ ਹੈ ਤੇ ਉਹ ਕੰਮ ਜਿਹੜਾ ਤੁਹਾਡਾ ਉਹ ਬਹੁਤ ਘੱਟ ਪੈਸਿਆਂ ਦੇ ਵਿੱਚ ਇੱਥੇ ਹੋ ਜਾਣਾ ਹੈ। ਤੁਹਾਡੇ ਘੱਟ ਪੈਸੇ ਲੱਗਣੇ ਦੇ ਵਿੱਚ ਤੁਹਾਡਾ ਵੀ ਫਾਇਦਾ ਹੈ ਤੇ ਇਹਨਾਂ ਦਾ ਵੀ ਫਾਇਦਾ ਹੈ। ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਕਿ ਨਾਲੇ ਤੁਹਾਡੇ ਘੱਟ ਪੈਸੇ ਲੱਗਣੇ ਆ, ਨਾਲੇ ਤੁਹਾਡਾ ਕੰਮ ਉਹੀ ਉਹਨਾਂ ਦੁਕਾਨਾਂ ਵਾਂਗੂ ਹੀ ਇੱਥੇ ਹੋ ਜਾਣਾ। ਤਾਂ ਕਿਵੇਂ ਲੱਗੂਗਾ ਜੇਕਰ ਕੋਈ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਉਂਦਾ ਵੀ ਅਸੀਂ ਤੁਹਾਡੀ ਵੀਡੀਓ ਦੇਖੀ ਸੀਗੀ, ਤੁਸੀਂ ਵਧੀਆ ਕੰਮ ਕਰਦੇ ਹੋ, ਅਸੀਂ ਤੁਹਾਡੇ ਤੋਂ ਕੰਮ ਕਰਾਉਣ ਆਏ ਹਾਂ?
ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰੂੰਗੀ ਹਨਾ, ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕਰਕੇ ਤੁਸੀਂ ਹਨਾ ਕਰਿਆ, ਤੇ ਬਾਕੀ ਜਿਹੜੇ ਮੇਰੇ ਕੋਲ ਪਹੁੰਚਣਗੇ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਥੈਂਕਫੁਲ ਹੋਊਂਗੀ। ਤੇ
ਤਾਂ ਬਹੁਤ ਵਧੀਆ ਗੱਲ ਹੈ ਭਰਾਵੋ, ਮੇਰੀ ਵੀ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਮੁਕਤਸਰ ਤੇ ਮੁਕਤਸਰ ਦੇ ਆਸੇ-ਪਾਸੇ ਦੇ ਇਲਾਕੇ ਜ਼ਰੂਰ ਦੇਖ ਲੈਣ ਵੀ ਇਹ ਨੌਜਵਾਨ ਕੁੜੀ ਹੈ ਜਿਹੜੀ ਉਹ ਕਿੱਥੇ ਸ਼ਹਿਰ ਦੇ ਵਿੱਚ ਕੰਮ ਕਰ ਰਹੀ ਹੈ। ਆਪਾਂ ਇਹਨਾਂ ਨੂੰ ਸਪੋਰਟ ਕਰੀਏ। ਬਹੁਤ ਛੋਟੇ-ਛੋਟੇ ਬੱਚੇ ਆ ਜਿਹੜੇ ਉਹ ਇਹਨਾਂ ਨੇ ਆਪਦੇ ਸਿਰ ਤੇ ਹੀ ਪਾਲਣੇ ਆ ਤੇ ਉਹਨਾਂ ਦੀਆਂ ਪੜ੍ਹਾਈਆਂ ਦੀਆਂ ਫੀਸਾਂ ਜਿਹੜੀਆਂ ਉਹ ਇਸ ਅਹ, ਕਿੱਤੇ ਦੇ ਵਿੱਚੋਂ ਹੀ ਤਾਰਨੀਆਂ। ਤੇ ਮੈਂ ਚਾਹੁੰਦਾ ਕਿ ਤੁਸੀਂ ਇਹਨਾਂ ਨੂੰ ਸਪੋਰਟ ਕਰੋਗੇ ਤੇ ਜਿਹੜਾ ਵੀ ਕੰਮ ਤੁਹਾਨੂੰ ਕੱਪੜਿਆਂ ਦੇ ਵਿੱਚ ਜ਼ਰੂਰਤ ਪੈਂਦੀ ਹੈ ਤਾਂ ਉਹ ਇਸ ਬੀਬੀ ਕੋਲੇ ਪਹੁੰਚ ਕੇ ਤੁਸੀਂ ਜ਼ਰੂਰ ਕਰਵਾਓਗੇ। ਤਾਂ ਤੁਸੀਂ ਸਮਾਂ ਕੱਢਿਆ, ਆਪਣੇ ਬਾਰੇ ਦੱਸਿਆ, ਆਪਦੇ ਕੰਮ ਬਾਰੇ ਦੱਸਿਆ ਤੇ ਇੱਕ ਬਹੁਤ ਵੱਡੀ ਪ੍ਰੇਰਣਾ ਦਿੱਤੀ ਹੈ ਸਾਡੀਆਂ ਉਹਨਾਂ ਕੁੜੀਆਂ ਨੂੰ ਜਿਹੜੀਆਂ ਕੁੜੀਆਂ ਦੇ ਵਿੱਚ ਟੈਲੈਂਟ ਹੈ। ਉਹ ਕਿਤੇ ਵੀ ਬਹਿ ਕੇ ਸੰਗ ਸ਼ਰਮ ਨੂੰ ਤਿਆਗ ਦਿਓ, ਜੇਕਰ ਕੋਈ ਕੰਮ ਕਰਨਾ, ਜੇਕਰ ਕੋਈ ਕਾਮਯਾਬ ਹੋਣਾ ਹੈ। ਇਹ ਬਹੁਤ ਵਧੀਆ ਪੈਸੇ ਬਣਾਉਂਦੇ ਆ ਇਸ ਕੰਮ ਤੋਂ, ਬਹੁਤ ਵਧੀਆ ਘਰ ਦਾ ਖਰਚਾ ਤੋਰਦੇ ਆ ਇਸ ਕੰਮ ਤੋਂ। ਕਿਉਂ? ਕਿਉਂਕਿ ਸੰਗ ਸ਼ਰਮ ਲਾਹ ਕੇ ਪਾਸੇ ਰੱਖ ਕੇ ਇਸ ਅੱਡੇ ਨੂੰ ਤੋਰਿਆ। ਕੋਈ ਵੱਡੀ ਦੁਕਾਨ ਨਹੀਂ ਉਡੀਕ ਕੀਤੀ ਵੀ ਪੈਸੇ ਜੋੜ ਕੇ ਕੋਈ ਵਧੀਆ ਦੁਕਾਨ ਲੈ ਲਈਏ, ਕਿਸੇ ਦੁਕਾਨ ਦੇ ਅੱਗੇ ਬੈਠ ਜਾਈਏ, ਮਿੰਨਤਾਂ ਨਹੀਂ ਕੱਢੀਆਂ। ਇਹ ਅੱਡਾ ਲਾ ਕੇ ਆਪਦਾ ਜਿਹੜਾ ਉਹ ਰੋਜੀ ਰੋਟੀ ਕਮਾ ਰਹੇ ਆ। ਤਾਂ ਮੀਨੂ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਮੈਂ ਤੁਹਾਡਾ ਸ਼ੁਕਰੀਆ ਕਰੂੰਗੀ ਬਹੁਤ ਬਹੁਤ, ਤੁਸੀਂ ਮੈਨੂੰ ਇੰਨੇ ਮੌਕਾ ਮਿਲਿਆ ਨਾ ਤੁਹਾਡੇ ਨਾਲ ਗੱਲ ਕਰਨ ਦਾ। ਬਸ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਸੀ ਤੁਹਾਨੂੰ ਸਿਰਫ ਪ੍ਰੇਰਣਾ ਦੇਣ ਦੇ ਲਈ ਸਾਡੀਆਂ ਉਹਨਾਂ ਮਾਤਾਵਾਂ, ਉਹਨਾਂ ਭੈਣਾਂ ਨੂੰ, ਤਾਂ ਕਿ ਉਹ ਵੀ ਜਿਹੜਾ ਹੈਗਾ ਉਹ ਆਪਣੇ ਟੈਲੈਂਟ, ਆਪਣੇ ਕੰਮ ਨੂੰ, ਆਪਣੇ ਗੁਣ ਨੂੰ ਪਛਾਣਨ ਤੇ ਆਪਣਾ ਜਿਹੜਾ ਉਹ ਕਿਸੇ ਵੀ ਕਿੱਤੇ ਨੂੰ ਕਰਨ ਦੇ ਵਿੱਚ ਕੋਈ ਸੰਗ ਸ਼ਰਮ ਮਹਿਸੂਸ ਨਾ ਕਰਨ। ਜ਼ਿਲ੍ਹਾ sri muktsar sahib ਤੋਂ ਮੈਨੂੰ ਕੁਲਵਿੰਦਰ ਔਲਖ ਨੂੰ, ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।